ਕਿਉਂ ਫਿਰੇ ਭਜਾਈ Jugni ਨੂੰ, ਕਦੇ ਆਪਣੇ ਕੋਲ ਬਿਠਾ Jugni. ਕੀ ਹੁੰਦਾ ਜਾਂਦਾ ਬੰਦਿਆਂ ਨੂੰ, ਕਦੇ ਐਸੀ ਵੀ ਤੂੰ ਗਾ Jugni. ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ। ਅੱਜ ਦੀ ਰਚਨਾ ਸਾਨੂੰ ਭੇਜੀ ਹੈ ਗੁਰਦੀਪ ਸਿੰਘ ਜੀ, ਰਿਟਾਇਰਡ ASI, ਪਿੰਡ ਫੁੱਲੋ ਮਿੱਠੀ ਤੋਂ। ਸੋ Jugni ਆਪਾਂ ਨੇ ਸਾਰਿਆਂ ਨੇ ਸੁਣੀ ਹੈ ਗੀਤਾਂ ਦੇ ਰਾਹੀਂ। ਕਿਸੇ ਨੇ Jugni ਨੂੰ ਕਿਸ ਤਰੀਕੇ ਨਾਲ ਬਿਆਨ ਕੀਤਾ ਹੈ, ਕਿਸੇ ਨੇ Jugni ਨੂੰ ਕਿਸ ਤਰੀਕੇ ਨਾਲ ਬਿਆਨ ਕੀਤਾ ਹੈ। ਆਮ ਤੌਰ ਤੇ ਮੰਨਿਆ ਜਾਂਦਾ ਕਿ Jugni ਇੱਕ ਗਲ ਦੇ ਵਿੱਚ ਪਾਉਣ ਵਾਲਾ ਪੁਰਾਣੇ ਸਮੇਂ ਦਾ ਕੋਈ ਗਹਿਣਾ ਹੋਇਆ ਕਰਦਾ ਸੀ। ਸੋ ਵੱਖੋ ਵੱਖਰੇ ਲਿਖਾਰੀਆਂ ਨੇ, ਵੱਖੋ ਵੱਖਰੇ ਗਾਇਕਾਂ ਨੇ Jugni ਨੂੰ ਆਪਣੇ ਤਰੀਕੇ ਨਾਲ ਬਿਆਨ ਕੀਤਾ ਹੈ। ਪਰ ਇੱਥੇ ਸਾਡੇ ਮਿੱਤਰ ਗੁਰਦੀਪ ਸਿੰਘ ਦਾਨੀ ਜੀ ਨੇ ਜੋ Jugni ਦਾ ਜ਼ਿਕਰ ਕੀਤਾ ਹੈ, ਉਹ ਕੁਝ ਵੱਖਰੇ ਢੰਗ ਨਾਲ ਕੀਤਾ ਹੈ। ਇੱਥੇ ਜੋ Jugni ਦੱਸੀ ਗਈ ਹੈ, Jugni ਉਹ ਰੂਹ ਆਤਮਾ ਜਿਹੜੀ ਸਾਡੇ ਅੰਦਰ ਵਸਦੀ ਹੈ ਇਸ ਰਚਨਾ ਦੇ ਵਿੱਚ। ਸੋ ਉਹਨਾਂ ਨੇ ਇਸ ਆਤਮਾ ਦੀ ਗੱਲ ਕੀਤੀ ਹੈ ਕਿ ਬੰਦਾ ਆਪਣੀ ਆਤਮਾ ਨੂੰ ਕਿੱਥੇ ਕਿੱਥੇ ਭਜਾ ਕੇ ਲੈ ਕੇ ਜਾਂਦਾ ਹੈ, ਕੀ ਕੁਝ ਕਰਵਾਉਂਦਾ ਹੈ। ਆਓ ਆਪਾਂ ਉਹਨਾਂ ਪਾਸੋਂ ਸੁਣਦੇ ਹਾਂ ਕਿ ਕੀ ਲਿਖਿਆ। ਕਹਿੰਦੇ, ਕਦੇ ਵੇਖੇਂ ਵਿੱਚ ਜਲੰਧਰ ਦੇ, ਕਦੇ ਸ਼ਹਿਰ ਪਟਿਆਲੇ ਤੋਰ ਦੇਵੇਂ। ਕਦੇ ਵੇਖੇਂ ਵਿੱਚ ਜਲੰਧਰ ਦੇ, ਕਦੇ ਸ਼ਹਿਰ ਪਟਿਆਲੇ ਤੋਰ ਦੇਵੇਂ। ਕਦੇ ਸੈਰ ਕਰਾਵੇਂ ਝੀਲਾਂ ਦੀ, ਕਦੇ ਨਹਿਰਾਂ ਦੇ ਵੱਲ ਮੋੜ ਦੇਵੇਂ। ਕਿਉਂ ਮੇਰਾ ਮੇਰਾ ਕਰਦੀ ਐ, ਕਦੇ ਅੰਦਰਲੀ ਗੱਲ ਸਮਝਾ Jugni. ਕਿਉਂ ਫਿਰੇ ਭਜਾਈ Jugni ਨੂੰ, ਕਦੇ ਆਪਣੇ ਕੋਲ ਬਿਠਾ Jugni, ਲੈ ਆਪਣੇ ਕੋਲ ਬਿਠਾ Jugni. ਜੇ Jugni ਦੇ ਧਾਗੇ ਬੱਗੇ ਨੇ, ਫਿਰ ਡਰਦਾ ਕਾਹਤੋਂ ਬੱਗਿਆਂ ਤੋਂ। ਜੇ Jugni ਦੇ ਧਾਗੇ ਬੱਗੇ ਨੇ, ਫਿਰ ਡਰਦਾ ਕਾਹਤੋਂ ਬੱਗਿਆਂ ਤੋਂ। Jugni ਨੂੰ ਇਸ਼ਕ ਸਿਖਾਉਂਦਾ ਏ, ਪਤਾ ਲੱਗਦਾ ਇਸ਼ਕ ਦੇ ਲੱਗਿਆਂ ਤੋਂ। ਨਾ ਆਪਣੀ Jugni ਰੋਲ ਬੈਠੀਂ, ਬਸ ਜੱਗ ਤੋਂ ਰੱਖ ਲੁਕਾ Jugni. ਕਿਉਂ ਫਿਰੇ ਭਜਾਈ Jugni ਨੂੰ, ਕਦੇ ਆਪਣੇ ਕੋਲ ਬਿਠਾ Jugni, ਲੈ ਆਪਣੇ ਕੋਲ ਬਿਠਾ Jugni. ਸੋ ਅੱਗੇ ਲਿਖਿਆ ਜੀ, ਕਹਿੰਦੇ ਸ਼ਹਿਰ ਮੁਲਤਾਨ ਜੋ ਭੇਜੀ ਸੀ, ਸ਼ਹਿਰ ਮੁਲਤਾਨ ਜੋ ਭੇਜੀ ਸੀ, ਉੱਥੋਂ ਜੋਗੀ ਰਹਿ ਗਈ ਉਹ Jugni. ਸ਼ਾਲਾ ਖੈਰ ਹੋਵੇ ਉਸ Jugni ਦੀ, ਅੱਜ ਤੱਕ ਰਹੀ ਜੋ ਰੋ Jugni. ਜਿਹਦਾ ਦਿਲ ਇੱਥੇ ਤੇ ਜਾਨ ਉੱਥੇ, ਉਸ Jugni ਨੂੰ ਸੁਣਾ Jugni. ਕਿਉਂ ਫਿਰੇ ਭਜਾਈ Jugni ਨੂੰ, ਕਦੇ ਆਪਣੇ ਕੋਲ ਬਿਠਾ Jugni, ਲੈ ਆਪਣੇ ਕੋਲ ਬਿਠਾ Jugni. ਕਹਿੰਦੇ ਇਹ ਬੜੀ ਕੀਮਤੀ Jugni ਹੈ, ਐਵੇਂ ਪੈਰਾਂ ਵਿੱਚ ਨਾ ਰੋਲ ਦੇਈਂ। ਇਹ ਬੜੀ ਕੀਮਤੀ Jugni ਹੈ, ਐਵੇਂ ਪੈਰਾਂ ਵਿੱਚ ਨਾ ਰੋਲ ਦੇਈਂ। ਇਹ ਪੁੱਠੀ ਖੱਲ ਲਹਾਉਂਦੀ ਹੈ, ਨਾ ਕੌਡੀਆਂ ਵੱਟੇ ਤੋਲ ਦੇਈਂ। ਡਰੀਂ ਨਾ ਤੱਤੀਆਂ ਤਵੀਆਂ ਤੋਂ, ਗਈ ਆਰਿਆਂ ਥੱਲੇ ਆ Jugni. ਕਿਉਂ ਫਿਰੇ ਭਜਾਈ Jugni ਨੂੰ, ਕਦੇ ਆਪਣੇ ਕੋਲ ਬਿਠਾ Jugni, ਲੈ ਆਪਣੇ ਕੋਲ ਬਿਠਾ Jugni. ਸੋ ਅਖੀਰਲੇ ਪੈਰੇ ਵਿੱਚ ਲਿਖਿਆ, ਕਹਿੰਦੇ ਇੱਕ Jugni ਗਾਈ ਸੱਚਿਆਂ ਨੇ, ਇੱਕ Jugni ਗਾਈ ਸੱਚਿਆਂ ਨੇ, ਜਿਹੜੀ ਅੱਜ ਵੀ ਗਾਈ ਜਾਂਦੀ ਹੈ। ਫੁੱਲੋ ਮਿੱਠੀ ਵਾਲਿਆ ਜੁਗਾਂ ਤੋਂ Jugni ਕੁਰਲਾਈ ਜਾਂਦੀ ਹੈ। ਦਾਨੀ ਉਹ ਸੱਚੀ Jugni ਹੈ, ਦਾਨੀ, ਉਹ ਸੱਚੀ jugni ਹੈ, ਜਦ ਮਰਜ਼ੀ ਲੈ ਅਜ਼ਮਾ jugni, ਕਿਉਂ ਫਿਰੇ ਭਜਾਈ jugni ਨੂੰ, ਕਦੇ ਆਪਣੇ ਕੋਲ ਬਿਠਾ jugni, ਲੈ ਆਪਣੇ ਕੋਲ ਬਿਠਾ jugni। ਲਓ ਜੀ, ਇਹ ਸੀ ਗੁਰਦੀਪ ਦਾਨੀ ਜੀ ਦੁਆਰਾ ਲਿਖੀ ਹੋਈ jugni, ਜਿਸ ਨੂੰ ਉਹਨਾਂ ਨੇ ਇੱਕ ਵੱਖਰੇ ਤਰੀਕੇ ਦੇ ਨਾਲ ਪੇਸ਼ ਕੀਤਾ ਹੈ। ਤੇ ਇਹੀ jugni ਸਾਡੇ ਬੱਚਿਆਂ 'ਚ ਵੀ ਹੈ, ਇਹੀ jugni ਸਾਡੇ ਧੀਆਂ ਪੁੱਤਰਾਂ 'ਚ ਵੀ ਹੈ, ਜਿਨ੍ਹਾਂ ਨੂੰ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਤੋਰ ਰਹੇ ਹਾਂ, ਕਿੱਥੇ ਕਿੱਥੇ ਅਸੀਂ ਉਹਨਾਂ ਨੂੰ ਛੱਡ ਰਹੇ ਹਾਂ। ਸੱਚੀ ਗੱਲ ਇਹ ਹੈ ਕਿ ਇਹਨਾਂ ਦੇ ਲਿਖਣ ਮੁਤਾਬਕ ਜੋ ਸਾਨੂੰ ਹੂਬਹੂ ਗੱਲ ਸੱਚੀ ਲੱਗਦੀ ਹੈ ਕਿ jugni ਅੱਜ ਵੀ ਕੁਰਲਾ ਰਹੀ ਹੈ, jugni ਅੱਜ ਵੀ ਭਟਕ ਰਹੀ ਹੈ। ਕਿਤੇ ਸਾਡੀ ਇਹ ਭਟਕਣਾ ਮਿਟ ਜਾਵੇ ਤਾਂ ਸ਼ਾਇਦ ਉਹ jugni ਆਪਣੇ ਟਿਕਾਣੇ ਤੇ ਪਹੁੰਚ ਜਾਵੇ। ਪਰ ਅਜੋਕੀ jugni ਦੇ ਵਿੱਚ ਬੜੀ ਹੜਬੜਾਹਟ ਹੈ, ਅਜੋਕੀ jugni ਬੜੀ ਭਟਕੀ ਹੋਈ ਹੈ। ਆਓ ਇਸ ਭਟਕਣਾ ਤੋਂ ਦੂਰ ਹੋਈਏ ਤੇ ਸਾਰੇ ਆਪਣੀ jugni ਨੂੰ ਕੋਲ ਬਿਠਾਈਏ, ਆਪਣੇ ਕੋਲ ਬਿਠਾ ਕੇ ਉਹਦੇ ਨਾਲ ਗੱਲਾਂ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ ਗੁਰਦੀਪ ਦਾਨੀ ਜੀ ਦਾ, ਤੇ ਤੁਹਾਡਾ ਵੀ ਧੰਨਵਾਦ ਜਿਹੜਾ ਸਾਨੂੰ ਪਿਆਰ ਦਿੰਦੇ ਹੋ, ਸਾਡੀਆਂ ਰਚਨਾਵਾਂ ਸੁਣਦੇ ਹੋ। ਸੋ ਜੁੜੇ ਰਹੋ ਸਾਡੇ ਇਸ ਮਿਊਜ਼ੀਕਲ ਪਲੇਟਫਾਰਮ ਦੇ ਨਾਲ, ਤੇ ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਜਾਂ ਮਿਊਜ਼ੀਕਲ ਕੰਮ ਵਾਸਤੇ, ਰਿਕਾਰਡਿੰਗ ਦੇ ਕੰਮ ਵਾਸਤੇ ਸਾਡੇ ਸੁਰ ਸਿਮਰਨ ਸਟੂਡੀਓ ਮਾਨਸਾ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਦਿੱਤੇ ਨੰਬਰਾਂ ਤੇ। ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।